ਲੁਧਿਆਣਾ ਦੇ ਨੂਰਾਵਾਲਾ ਰੋਡ ਸੰਨਿਆਸ ਨਗਰ ਵਿੱਚ ਰਹਿਣ ਵਾਲੇ ਇੱਕ ਪਰਿਵਾਰ ਦੇ ਵੱਲੋਂ ਮਿਲੀ ਜਾਣਕਾਰੀ ਮੁਤਾਬਕ ਤਿੰਨ ਦੋਸਤ, ਜਿਨ੍ਹਾਂ ਵੱਲੋਂ ਦੇਸੀ ਸ਼ਰਾਬ ਪੀਤੀ ਗਈ। ਸ਼ਰਾਬ ਪੀਣ ਦੇ ਨਾਲ ਉਹਨਾਂ ਦੀ ਹਾਲਤ ਵਿਗੜੀ, ਦੋ ਬੇਹੋਸ਼ ਹੋ ਗਏ ਅਤੇ ਇੱਕ ਦੀ ਮੌਤ ਹੋ ਗਈ, ਜਿਸ ਤੋਂ ਬਾਅਦ ਮ੍ਰਿਤਕ ਦੀ ਦੇਹ ਨੂੰ ਸਿਵਲ ਹਸਪਤਾਲ 'ਚ ਲਿਆਂਦਾ ਗਿਆ, ਜਿੱਥੇ ਕਿ ਡਾਕਟਰਾਂ ਦੇ ਵੱਲੋਂ ਮ੍ਰਿਤਕ ਦੇਹ ਨੂੰ ਮੋਰਚਰੀ 'ਚ ਰਖਵਾਇਆ ਗਿਆ। ਉੱਥੇ ਹੀ ਸ਼ਰਾਬ ਪੀਣ ਦੇ ਨਾਲ ਮੌਤ ਹੋਣ ਦੀ ਇਸ ਖਬਰ ਨੇ ਸ਼ਹਿਰ ਦੇ ਵਿੱਚ ਹਲਚਲ ਮਚਾ ਦਿੱਤੀ ਹੈ। ਪੱਛਮੀ ਤੋਂ ਚੋਣ ਲੜ ਰਹੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਪਰਉਪਕਾਰ ਸਿੰਘ ਘੁੰਮਣ ਪਹੁੰਚੇ। ਉੱਥੇ ਉਹਨਾਂ ਨੇ ਸਰਕਾਰ ਦੇ ਉੱਤੇ ਸ਼ਬਦੀ ਹਮਲੇ ਵੀ ਕੀਤੇ।
ਮੈਂ ਤਹਿਸੀਲਦਾਰ ਅਮਰਿਤਵੀਰ ਸਿੰਘ, ਤਹਿਸੀਲਦਾਰ ਲੁਧਿਆਣਾ ਈਸਟ, ਆਪ ਜੀ ਨਾਲ ਜਾਣਕਾਰੀ ਸਾਂਝੀ ਕਰਦਾ ਹਾਂ ਕਿ ਇੱਕ ਡੈੱਡ ਬੋਡੀ ਜੋ ਕਿ ਸ਼ਾਮ ਸਿਵਲ ਹਸਪੀਟਲ ਵਿਖੇ ਆਈ ਹੈ, ਡਾਕਟਰਾਂ ਵੱਲੋਂ ਦੱਸੇ ਮੁਤਾਬਕ ਇਸ ਡੈੱਡ ਬੋਡੀ ਵੱਲੋਂ ਕੋਈ ਵੀ ਸਮੈਲ ਨਹੀਂ ਆ ਰਹੀ ਸੀ ਡਰਿੰਕ ਦੀ ਅਤੇ ਇਸ ਦੀ exact cause of death after postmortem ਸਵੇਰੇ ਸਭ ਜਾਣਕਾਰੀ ਸਾਂਝਾ ਕਰ ਦਿੱਤੀ ਜਾਵੇਗੀ।
ਸਾਡੇ ਕੋਲ ਹੁਣੇ ਇਸ ਟਾਈਮ ਇੱਕ ਰਿੰਕੂ ਸਨ of Nathu Ram the dead body ਆਈ ਹੈ, ਜਿਹਦੀ ਡੈਥ ਕੁਝ ਸੰਦਿਗਧ ਸਰਕਮਸਟੈਂਸਸ 'ਚ ਹੋਈ ਹੈ ਤੇ ਡੈਥ ਦਾ ਜੋ ਐਗਜ਼ੈਕਟ ਕਾਜ਼ ਹੈ, ਉਹ ਕੱਲ ਪੋਸਟਮਾਰਟਮ ਕਰਵਾ ਕੇ ਹੀ ਦੱਸ ਪਾਵਾਂਗੇ। ਬਟ ਆਪਣਾ ਹਲੇ ਬਹੁਤ ਗੱਲਾਂ ਸਾਹਮਣੇ ਆ ਰਹੀਆਂ ਨੇ, ਪਰ ਜੋ ਕਨਕਲੂਸਿਵ ਚੀਜ਼ ਹੈਗੀ ਹੈ, ਆਫਟਰ ਪ੍ਰੋਪਰ ਇਨਵੈਸਟੀਗੇਸ਼ਨ ਤੇ ਆਫਟਰ ਪ੍ਰੋਪਰ ਪੋਸਟਮਾਰਟਮ ਉਹੀ ਦੱਸ ਪਾਵਾਂਗੇ ਜੀ।
ਜਿਸ ਤਰ੍ਹਾਂ ਨਾਲ ਉਹਨਾਂ ਦੇ ਪਰਿਵਾਰ ਨੇ ਕਿਹਾ ਹੈ ਸ਼ਰਾਬ ਪੀ ਰਹੇ ਸੀ, ਉਸ ਤੋਂ ਬਾਅਦ ਇਮੀਡੀਏਟ ਇਹ ਬੇਹੋਸ਼ ਹੋ ਗਿਆ, ਇਸ ਤਰ੍ਹਾਂ ਦੀਆਂ ਵੀ ਗੱਲਾਂ ਆ ਰਹੀਆਂ ਨੇ।
ਸਰ ਦੇਖੋ, ਗੱਲਾਂ ਬਹੁਤ ਸਾਰੀਆਂ ਆ ਰਹੀਆਂ ਨੇ, ਬਟ ਆਪਣਾ ਨਾ ਜੋ branch is a very scientific branch ਤੇ ਕੱਲ ਪ੍ਰੋਪਰ ਸਾਇੰਟੀਫਿਕ ਤਰੀਕੇ ਨਾਲ ਦਾ ਪੋਸਟਮਾਰਟਮ ਕਰਾ ਕੇ ਫਿਰ ਹੀ ਕੋਈ ਐਗਜ਼ੈਕਟ ਕਾਜ਼ ਦੱਸ ਪਾਵਾਂਗੇ ਕਿਸ ਤਰ੍ਹਾਂ ਡੈਥ ਹੋਈ ਹੈ।
ਤੇ ਲੱਗਦਾ ਵੀ ਸ਼ਰਾਬ ਪੀਣ ਨਾਲ ਵੀ ਹੋ ਸਕਦੀ ਹੈ ਕਈ ਵਾਰ?
ਸਰ ਦੇਖੋ, it is very hard to say ਕਿ ਸ਼ਰਾਬ ਪੀਣ ਨਾਲ ਹੋ ਸਕਦੀ ਹੈ ਕਿ ਨਹੀਂ ਹੋ ਸਕਦੀ, ਕਿਉਂਕਿ ਐਜ਼ ਸੱਚ ਬਾਡੀ ਦੇ ਉੱਪਰ ਕੋਈ ਬਹੁਤ ਜ਼ਿਆਦਾ ਪ੍ਰੋਫਾਊਂਡ ਸਮੈਲ ਆਫ ਐਲਕੋਹਲ ਨਹੀਂ ਆ ਰਹੀ ਤੇ it is very hard to say. ਜਦ we will do a postmortem ਤਾਂ ਹੀ we'll be in a better place ਦੱਸਣ ਲਈ ਵੀ ਕਿਸ ਤਰ੍ਹਾਂ ਡੈਥ ਹੋਈ ਹੈ ਇਹਨਾਂ ਦੀ।
ਸੂਚਨਾ ਮੈਨੂੰ ਕਿਸੇ ਦਾ ਫੋਨ ਆਇਆ ਤੇ ਪਤਾ ਲੱਗਿਆ ਕਿ ਤਿੰਨ ਬੰਦੇ ਸ਼ਰਾਬ ਪੀਂਦੇ ਸੀ ਦੇਸੀ, ਉਹ ਤਿੰਨਾਂ ਦੀ ਮੌਤ ਹੋ ਗਈ ਹੈ। ਮੈਂ ਇੱਥੇ ਆਇਆ ਤਾਂ ਮੈਂ ਇੱਕ ਬੱਚੇ ਦੇ ਮਾਤਾ ਜੀ ਨੂੰ ਮਿਲਿਆ ਔਰ ਬੱਚਿਆਂ ਨੂੰ ਮੈਂ ਦੇਖਿਆ ਮੋਰਚੀ ਲੈ ਕੇ ਆਏ ਆ, ਡਾਕਟਰ ਸਾਹਿਬ ਨਾਲ ਗੱਲ ਕੀਤੀ ਹੈ ਮੈਂ। ਮਾਤਾ ਜੀ ਦਾ ਕਹਿਣਾ ਹੈ ਕਿ ਤਿੰਨ ਬੱਚੇ ਸ਼ਰਾਬ ਪੀਂਦੇ ਸੀ, ਦੇਸੀ ਸ਼ਰਾਬ, ਔਰ ਦੇਸੀ ਸ਼ਰਾਬ ਪੀਂਦੇ ਪੀਂਦੇ ਉਹਨਾਂ ਨੂੰ ਉਸ ਤੋਂ ਬਾਅਦ ਮੂੰਹ ਦੇ ਵਿੱਚੋਂ ਜਿਵੇਂ ਹੁੰਦਾ ਨਾ ਝੱਗ ਆ ਜਾਂਦੀ ਹੈ, ਝੱਗ ਆ ਗਈ ਔਰ ਤਿੰਨੋਂ ਲੇਟ ਲੰਮੇ ਪਏ ਸੀ। ਤਾਂ ਉਹਨੂੰ ਕਿਸੇ ਨੂੰ ਫੋਨ ਆਇਆ ਉਹਨਾਂ ਨੂੰ ਕਿ ਤੁਹਾਡਾ ਬੇਟਾ ਜਿਹੜਾ ਉਹਨੂੰ ਆ ਕੇ ਚੈੱਕ ਕਰ ਲਓ। ਕਹਿੰਦੇ ਜਦੋਂ ਅਸੀਂ ਗਏ ਹਾਂ, ਹਸਪੀਟਲ ਲੈ ਕੇ ਆਏ ਹਾਂ ਤੇ ਹਸਪੀਟਲ ਆਉਂਦੇ ਡਾਕਟਰ ਸਾਹਿਬ ਨੇ ਕਿਹਾ ਕਿ ਡੈਥ ਹੋ ਚੁੱਕੀ ਹੈ।
ਤੇ ਸਰ ਕੀ ਤਿੰਨਾਂ ਹੀ ਡੈਥ ਹੋ ਗਈ ਜਾਂ ਹਾਲੇ ਇੱਕ ਡੈੱਡ ਬੋਡੀ ਇੱਥੇ ਆਈ ਹੈ ਕੀ?
ਇੱਕ ਡੈੱਡ ਬੋਡੀ ਇੱਥੇ ਆਈ ਹੈ, ਦੋ ਬਾਜੀਗਰ ਮਹੱਲੇ ਵਾਲੇ ਹੈਗੇ, ਉਹ ਬਾਜੀਗਰ ਜਿਹੜੇ ਹੈਗੇ ਕਹਿੰਦੇ ਆਪਣੇ ਘਰੇ ਲੈ ਗਏ ਹੈਗੇ ਆ, ਤਾਂ ਉਹਦੀ ਬਾਡੀ SHO ਸਾਹਿਬ ਹੁਣ ਲੈ ਕੇ ਆਉਣਗੇ, ਜੋ ਪੁਲਿਸ ਦੀ ਇੱਕ ਡਿਊਟੀ ਬਣਦੀ ਹੈ। ਅਗਰ ਨਹੀਂ ਲੈ ਕੇ ਆਉਂਦੇ, ਕਿਉਂਕਿ ਮੈਨੂੰ ਪਤਾ ਲੱਗਿਆ ਕਿਸੇ ਨੇ ਗੱਲ ਮੈਨੂੰ ਹੁਣ ਕੀਤੀ ਹੈ, ਹੁਣ ਕਨਫਰਮ ਨਹੀਂ ਗੀ, ਕਿ ਸ਼ਾਇਦ ਇਸ ਆਮ ਆਦਮੀ ਪਾਰਟੀ ਦੇ ਕਿਸੇ ਬੰਦਿਆਂ ਨੇ ਜਾ ਕੇ ਉਹਨਾਂ ਨੂੰ ਅਪਰੋਚ ਕੀਤਾ ਕਿ ਤੁਸੀਂ ਇਹਨੂੰ ਘਰੇ ਲੈ ਜਾਓ, ਹਸਪਤਾਲ ਲਿਆਉਣ ਦੀ ਲੋੜ ਨਹੀਂ ਹੈਗੀ।
ਇਹ ਮੈਨੂੰ ਹੁਣੇ ਹੁਣੇ ਕਿਸੇ ਨੇ ਦੱਸੀ ਗੱਲ।
ਨਹੀਂ, ਮਜੀਠੇ ਦੇ ਵਿੱਚ ਪਹਿਲਾਂ ਇੱਕ ਮਾਮਲਾ ਦੇਖੋ, ਸ਼ਰਾਬ ਪੀਣ ਨਾਲ ਕਿੰਨੇ ਬੰਦੇ ਦੀ ਮੌਤ, ਤੇ ਆਹ ਦੁਬਾਰਾ ਫਿਰ ਵੱਡੀ ਘਟਨਾ, ਜੇ ਇੱਕ ਬੰਦੇ ਦੀ ਮੌਤ ਹੁੰਦੀ ਹੈ, ਚਲੋ ਇਹਦੇ ਬਾਰੇ ਕੀ ਸੋਚਦੇ?
ਦੇਖੋ, ਗੱਲ ਹੈ ਕਿ ਜਿਹੜੇ ਬੰਦਿਆਂ ਨੇ ਸ਼ਾਮ ਨੂੰ 3 ਵਜੇ ਤੋਂ ਬਾਅਦ ਸ਼ਰਾਬ ਆਪ ਪੀਣੀ ਹੈ ਤੇ ਯੁੱਧ ਚਲਾਉਣਾ, ਨਸ਼ਿਆਂ ਵਿਰੁੱਧ ਯੁੱਧ, ਗੱਲਾਂ ਕਰਨੀਆਂ, ਪਹਿਲੀ ਗੱਲ ਹੈ ਕਿ ਇਹਨਾਂ ਦੇ ਉੱਤੇ 302 ਦੀ FR register ਹੋਣੀ ਚਾਹੀਦੀ ਹੈ, ਮਰਡਰ ਕੇਸ ਦੀ FR register ਹੋਣੀ ਚਾਹੀਦੀ ਹੈ। ਪੁਰਾਣੇ ਲਾਅ 302 ਹੁੰਦਾ ਸੀਗਾ, ਉਹ ਤਾਂ ਹੋਣੀ ਚਾਹੀਦੀ ਹੈ ਕਿਉਂਕਿ ਸੀਐਮ ਸਾਹਿਬ ਨੇ ਆਪਣੇ ਮੂੰਹੋਂ ਆਪ ਬਿਆਨ ਦਿੱਤੇ ਸੀ ਕੈਪਟਨ ਅਮਰਿੰਦਰ ਸਿੰਘ ਦੀ ਵਾਰੀ ਕਿ ਮਰਡਰ ਦਾ FR register ਕਰਾਓ ਇਹਨਾਂ ਦੇ ਜਿਹੜੇ ਬੰਦੇ ਹੂਚਦੇ ਹੈਗੇ ਆ। ਔਰ ਇੱਥੇ ਦੇਖੋ, 25 ਡੈਥਸ ਉੱਥੇ ਹੋ ਗਈਆਂ ਮਜੀਠੀਏ 'ਚ ਤੇ ਤਿੰਨ ਜਿਹੜੀਆਂ ਮੌਤਾਂ ਹੈਗੀਆਂ ਨੇ ਉਹ ਲੁਧਿਆਣੇ ਕਹਿੰਦੇ ਹੋ ਗਈਆਂ। ਹਾਲਾਂਕਿ ਇੱਕ ਤਾਂ ਕਨਫਰਮਡ ਆ, ਦੋ ਅਨਕਨਫਰਮਡ ਆ, ਪਰ ਲੋਕਾਂ ਨੇ ਆ ਕੇ ਮੈਨੂੰ ਕਿਸੇ ਨੇ ਦੱਸਿਆ, ਹੁਣੇ ਹੁਣੇ ਆ ਕੇ ਦੱਸਿਆ ਕਿ ਉਹ ਦੋ ਵੀ ਮੌਤਾਂ ਹੋ ਚੁੱਕੀਆਂ ਤੇ ਬਾਡੀ ਦੇਖ ਕੇ ਆਏ ਨੇ। ਸੋ ਇਹ ਜਿਹੜੇ ਬੰਦੇ ਹੈਗੇ ਆ, ਇਹ ਸਾਡਾ ਸੀਐਮ ਹੋਵੇ ਜਾਂ ਲੋਕਲ ਜਿਹੜੇ ਬੰਦੇ ਹੈਗੇ ਨੇ, ਜਿੰਨੇ ਵੀ ਇਨਵੋਲਵਡ ਹੈ, ਠੇਕੇਦਾਰ ਵਗੈਰਾ, ਮੈਂ ਪੂਰੀ ਗੱਲ ਕਰਨ ਲੱਗਿਆ ਮੈਂ A to Z, ਔਰ ਐਕਸਾਈਜ਼ ਮਿਨਿਸਟਰ ਸਪੈਸ਼ਲੀ, ਇਹ ਸਾਰਿਆਂ ਦੇ FR register ਹੋਣੀ ਚਾਹੀਦੀ ਹੈ ਔਰ FR ਇੱਦਾਂ ਦੀ ਹੋਣੀ ਚਾਹੀਦੀ ਹੈ ਤਾਂ ਕਿ ਇੱਕ ਸਬਕ ਚਲੇ ਜਾਵੇ। ਔਰ ਜਿਹੜੇ ਨਾ ਪਾਲੇ ਹੋਏ ਨਾ ਠੇਕੇਦਾਰ ਪਾਲੇ ਹੋਏ ਆ, ਦੇਸੀ ਸ਼ਰਾਬ ਵਾਲੇ ਦੂਜੇ ਜਿਹੜੇ ਪਾਲੇ ਹੋਏ ਆ, ਜਿਹੜੇ ਨਕਲੀ ਸ਼ਰਾਬ ਦਿੰਦੇ ਹੈਗੇ ਆ, ਇਹ ਬੰਦਿਆਂ ਦੀ ਰਿਸਪੌਂਸਿਬਿਲਟੀ ਫਿਕਸ ਹੋਣੀ ਚਾਹੀਦੀ ਹੈ। ਔਰ ਮੈਂ ਤਾਂ ਇੱਥੇ ਤੱਕ ਕਹਿੰਦਾ ਕਿ ਇੰਨੀਆਂ ਮੌਤਾਂ ਹੋ ਰਹੀਆਂ ਨੇ, ਇਹਨਾਂ ਨੂੰ ਸਿਟੀਜ਼ਨਸ ਬਾਰੇ, ਰੈਜ਼ੀਡੈਂਟਸ ਬਾਰੇ, ਲੋਕਾਂ ਬਾਰੇ ਕੋਈ ਹੈ ਨਹੀਂ ਗਾ ਧਿਆਨ। ਇਹ ਸਰਕਾਰ ਟੁੱਟਣੀ ਚਾਹੀਦੀ ਹੈ ਤੇ ਇਹ ਸਰਕਾਰ ਇਸੇ ਮੁੱਦੇ ਦੇ ਉੱਤੇ, ਮੌਤਾਂ ਦੇ ਮੁੱਦੇ ਦੇ ਉੱਤੇ ਗਵਰਨਰ ਰਾਜ ਲੱਗਣਾ ਚਾਹੀਦਾ ਹੈਗਾ ਇਮੀਡੀਏਟ ਵਾਸਤੇ। ਮੈਂ ਤਾਂ ਬੀਜੇਪੀ ਸਰਕਾਰ ਨੂੰ, ਸੈਂਟਰ ਸਰਕਾਰ ਨੂੰ ਵੀ ਰਿਕੁਐਸਟ ਕਰੂੰਗਾ।
ਹਲੇ ਆਏ ਜੀ, ਮੌਕੇ ਤੇ ਆਏ।
ਕੀ ਸੂਚਨਾ ਮਿਲੀ ਸੀ ਤੁਹਾਨੂੰ?
ਦੇਖੋ, ਸ਼ਰਾਬ ਪੀਣ ਨਾਲ ਡੈਥ ਹੋਈ ਆ ਕਿਸੇ ਦੀ, ਬਾਕੀ ਦੇਖ ਲੈਂਦੇ ਹਾਂ ਜੋ ਇਨਫੋਰਮੇਸ਼ਨ ਆਈ ਹੈ, ਬਾਕੀ ਉਹ ਤਾਂ ਚੀਜ਼ ਪੋਸਟਮਾਰਟਮ ਨੇ ਕਲੀਅਰ ਕਰਨੀ ਹੈਗੀ ਹੈ।
ਇਹ ਇੱਕ ਬੰਦੇ ਦੀ ਡੈਥ ਹੋਈ ਹੈ, ਹੋਰ ਦੋ ਬੰਦੇ ਦੀ ਹੋਈ ਹੈ, ਤਿੰਨ ਬੰਦੇ ਦੀ ਹੋਈ ਹੈ, ਕਿੰਨੇ?
ਦੇਖੋ, ਜਸਟ ਹਾਲੇ ਇਨਫੋਰਮੇਸ਼ਨ ਕੋਈ ਆਈ ਹੈ ਸਾਨੂੰ, ਬਾਕੀ ਤਾਂ ਇੱਕ ਵਾਰ ਸਾਰੀ ਚੀਜ਼ ਕਲੀਅਰ ਕਰ ਲਈਏ, ਘਰਦਿਆਂ ਤੋਂ ਪੁੱਛਗਿੱਛ ਕਰ ਲਈਏ, ਬਾਕੀ ਤਾਂ ਪੋਸਟਮਾਰਟਮ ਰਿਪੋਰਟ ਹੀ ਦੱਸ ਸਕਦੀ ਹੈ।
ਲੁਧਿਆਣਾ ਤੋਂ ਰਾਹੁਲ ਅਰੋੜਾ ਦੀ ਰਿਪੋਰਟ, Punjabi Link Media.